ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨਾਲ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਗਿੱਲ ਕੋਠੇ ਜੀ, ਸਹਿਣੇ ਜੀ ਵੱਜਿਆ ਵਾ ਨਾ ਬਾਈ ਇਹ।
ਹਾਂਜੀ ਹਾਂਜੀ
ਤੇ ਗੱਲਬਾਤ ਕਰਾਵਾਂ, ਦੋ ਵਹਿੜਾਂ ਤੁਹਾਨੂੰ ਦਿਖਾਵਾਂਗੇ ਗੱਭਣਾ ਤੇ ਗਰਮੀ ਝੱਲਣ ਵਾਲੀਆਂ ਹਨਾ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ ਜੀ?
ਹਾਂਜੀ। ਸਤਿ ਸ੍ਰੀ ਅਕਾਲ ਬਾਈ ਜੀ। ਬਹੁਤ ਵਧੀਆ, ਸਾਰੇ ਵੀਰਾਂ ਨੂੰ Dhillon dairy Farm ਦੇਖਣ ਦੇ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਵੀਰ।
ਓਕੇ ਜੀ। ਤੇ ਬਾਈ ਜੀ ਪਹਿਲਾਂ ਤਾਂ ਨੰਬਰ ਬੋਲੋ ਆਪਣਾ ਜੀ,
ਨੰਬਰ ਹੈਗਾ ਸੱਤਰ ਅੱਠ ਬਹੱਤਰ ਜੀ ਤਰਵੰਜਾ ਸੱਤ ਸੌ ਇਕੱਤੀ ਜੀ।
ਫੇਰ ਬੋਲ ਦਿਓ।
ਸੱਤਰ ਅੱਠ ਬਹੱਤਰ ਤਰਵੰਜਾ ਸੱਤ ਸੌ ਇਕੱਤੀ।
ਪਿੰਡ ਜੀ,
ਪਿੰਡ ਗਿੱਲ ਕੋਠੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪੱਖੋ ਕੈਂਚੀਆਂ ਤੇ ਭਦੌੜ।
ਜ਼ਿਲ੍ਹਾ ਨੇੜੇ, ਇਧਰੋਂ ਸਹਿਣਾ ਤੇ ਭਦੌੜ।
ਇਧਰੋਂ ਸਹਿਣਾ ਹੋ ਗਿਆ, ਸਹਿਣੇ ਦੇ ਵਿੱਚ।
ਓਕੇ। ਤੇ ਵਪਾਰ ਦਾ ਹੀ ਕੰਮ ਆ ਜੀ ਆਪਣਾ।
ਹਾਂਜੀ, ਵਪਾਰ ਦਾ ਹੀ।
ਤੇ ਅੱਜ ਆਪਾਂ ਫਿਰ ਦੋ ਵਹਿੜਾਂ ਦਿਖਾਉਣੀਆਂ, ਤੇ ਇੱਕ ਤਾਂ ਪਿਓਰ ਜਰਸੀ ਹੈਗੀ, ਇੱਕ ਐਰ ਸ਼ਹਿਰ ਚ ਆ ਗਈ ਨਾ ਇਹ ਵੀ।
ਦੋ ਵਹਿੜਾਂ ਜੀ ਆਪਣੇ ਕੋਲ। ਆਰ ਸ਼ਹਿਰ ਜਾਂ ਕ੍ਰੋਸ ਜੀ ਆ ਗਈ ਬਸ ਸ਼ਹਿਰ ਸ਼ਹਿਰ।
ਹਾਂ ਓਕੇ ਜੀ। ਤੇ ਬਾਈ ਜੀ ਜਿਹੜੀ ਐਰ ਸ਼ਹਿਰ ਨਾਲ ਕਰਾਓ ਥੋੜਾ ਜਿਹਾ ਦੇਖੀ ਜਾਂਦੇ ਆ ਹਨਾ, ਕੀ ਡਿਟੇਲ ਹੈ ਇਹਦੀ?
ਹਾਂਜੀ, ਇਹ ਬਾਈ ਦੂਜੇ ਸੂਏ ਸੂੰਦੀ ਆ। ਮਾਲਕਾਂ ਨੇ ਆਪਾਂ ਨੂੰ ਪਹਿਲੇ ਸੂਏ ਦਾ ਚੌਦਾਂ ਕਿਲੋ ਦਾ ਦੱਸਿਆ ਇਹਦਾ ਵੀ ਚੌਦਾਂ ਕਿਲੋ ਦੁੱਧ ਦਿੱਤਾ ਇਹਨੇ,
ਅੱਛਾ ਜੀ, ਦੂਜੇ ਸੂਏ ਫਿਰ ਇਹਨੇ ਚੌਦਾਂ ਕਿਲੋ ਦੁੱਧ ਦਿੱਤਾ ਵਾ।
ਚੌਦਾਂ ਕਿਲੋ ਦੁੱਧ ਦਿੱਤਾ ਵਾ।
ਐਤਕੀ ਫਿਰ ਹੁਣ ਕਿੰਨੇ ਦਿਨ ਬਾਕੀ ਹੈ ਜੀ?
ਐਤੀ ਬਾ ਹੁਣ ਤਾਂ ਤਿੰਨ ਚਾਰ ਤਿੰਨ ਕੁ ਦਿਨ ਲਊ, ਚਾਰ ਦਿਨ ਆਪਾਂ ਯਾਨੀ ਕਿ ਪੰਦਰਾਂ ਸੋਲਾਂ ਤਾਂ ਦੇਊਗੀ ਜੀ।
ਕਿੰਨਾ ਦੁੱਧ ਕਹਿ ਕੇ ਦੇ ਦਾਂਗੇ?
ਆਪਾਂ ਮੰਨ ਕੇ ਚੱਲੀਏ ਚੌਦਾਂ ਦਿੱਤਾ, ਦੋ ਕਿਲੋ ਤਾਂ ਵਧਾਉਂਦਾ ਹੀ ਹੁੰਦਾ ਡੰਗਰ।
ਜਾਇਜ਼ ਗੱਲ ਆ ਤੇਰੀ ਯਾਰ,
ਜੈ ਜੀ ਐਵੇਂ ਆਪਾਂ ਮੜਾ ਹਨਾ ਕਹਿ ਦਈਏ ਲੋਕਾਂ ਨੂੰ ਵੀ ਵੀਹ ਕਿਲੋ ਦਿਓ, ਉਹਦਾ ਫਾਇਦਾ ਕੀ?
ਵੀਹ ਵੀ। ਹਾਂ ਓਕੇ ਜੀ। ਹੂੰ
ਜਿੰਨਾ ਕੁ ਦੇ ਸਕਦਾ ਡੰਗਰ ਓਨਾ ਕੁ ਕਹੋ।
ਵੱਧ ਦੇਵੇ ਅਗਲੇ ਕੋਲੇ ਆ ਕੇ।
ਹਾਂ, ਵੱਧ ਜੀ ਵੱਧ।
ਖੋਲੋ ਜਿਹੜਾ ਤੋਰਾ ਕਰਾ ਕੇ ਚੈੱਕ, ਚੰਗੀ ਹੈ ਜੀ। ਬਾਕੀ ਦਾ ਵਜਨ ਵਜੂਦ ਪੂਰਾ ਗਾ, ਉਵੇਂ ਨੀ ਵੀ ਮਰੀ ਜੀ ਹੋਵੇ ਟੁੱਟੀ ਜੀ ਹੋਵੇ, ਠੀਕ ਠਾਕ ਆ ਪੂਰੀ।
ਹਾਂ, ਨਾਟਕ ਨਾ ਜਿੱਡੀ ਕਾ।
ਨਹੀਂ ਵੀਰੇ ਸਹੀ ਗੱਲ ਆ।
ਹਾਂ,
ਤੇ ਬਾਈ ਜੀ ਕਿੰਨੇ ਦਿਨ ਕੱਟ ਜੂਗੀ?
ਬਸ ਦੋ ਤਿੰਨ ਦਿਨ ਹੀ ਲਊ ਬਾਈ ਹੁਣ। ਹਾਂ ਬਸ।
ਦੋ ਤੋਂ ਤਿੰਨ ਦਿਨ ਬਾਕੀ ਬਾਈ ਦਾ ਕਹਿਣਾ ਗਾ।
ਹਾਂ,
ਤੇ ਥੱਲੇ ਕੁਆਲਿਟੀ ਕਰੋ ਚੈੱਕ, ਇੱਕ ਨੰਬਰ ਆ, ਥਣ ਲੇਵੇ ਦੀ ਪੂਰੀ ਸਾਫ ਆ ਜੀ।
ਥਣ ਥੁਣ ਬਹੁਤ ਘੈਂਟ ਲੱਗਿਆ ਵਾ ਬਾਈ।
ਹੂੰ ਲੈ ਚਲੋ ਗਾ।
ਹਾਂ
ਆਹ ਦੇਖੋ ਜੀ, ਪਲਾਈਆਂ ਪਲੂਈਆਂ ਪੂਰੀਆਂ। ਬਾਕੀ ਆ ਦੁੱਧ ਵੀ ਕਰਮਾਈ ਨੇ ਫੈਟ ਵਾਲਾ ਪਾਉਣਾ ਹਨਾ ਇਹਨੇ।
ਹਾਂ ਹਾਂ, ਫੈਟ ਵੀ ਫੈਟ ਵਾਲਾ ਦੁੱਧ ਇਹਦਾ, ਦੂਜਿਆਂ ਵਾਂਗੂ ਨਹੀਂ ਵੀ ਭੈਣ ਕਿਲੋ ਵਾਲੇ ਹੋਣੇ ਤੇ ਫੈਟ ਦੋ ਢਾਈ ਹੋਣੀ, ਉਹ ਕੰਮ ਨਹੀਂਗਾ ਫੈਟ।
ਮੋੜ ਲਿਓ ਜੀ। ਓਕੇ ਜੀ ਓਕੇ। ਪੰਜ ਜ਼ੀਰੋ ਦੇ ਨੇੜੇ ਦੀ ਫੈਟ।
ਹਾਂ, ਪੰਜ ਜ਼ੀਰੋ ਦੇ ਨੇੜੇ ਫੈਟ ਹੋਊ ਇਹਨਾਂ ਦੀ।
ਓਕੇ ਜੀ। ਆਹ ਦੇਖੋ, ਕਰੋ ਕੁਆਲਿਟੀ ਚੈੱਕ, ਸ਼ਾਈਨਿੰਗ ਫੁੱਲ।
ਹਾਂ
ਤੇ ਆਹ ਦੇਖੋ ਥਣ ਲੇਵਾ ਨੇੜੇ ਤੋਂ ਕਰਾਵਾਂ ਚੈੱਕ। ਆਹ ਦੇਖੋ ਫੇਸ ਦੀ ਕੁਆਲਿਟੀ ਦੇਖੋ, ਇਹ ਵੀ ਇੱਕ ਨੰਬਰ ਤੇ ਬਰੀਕ ਬਰੂਕ ਪੂਰੀ ਆ।
ਹਾਂ, ਆ ਲਾ ਕੇ ਵੀ ਦਿਖਾ ਦਿੰਦੇ ਅਗਲੇ ਨੂੰ, ਐ ਹੁੰਦਾ ਵੀ ਕਈ ਵਾਰ ਵੀ ਪਤਾ ਨਹੀਂ ਲੱਸਾ ਹੀ ਆ ਡੰਗਰ ਆ।
ਹਾਂ ਮਾੜਾ ਜਿਹਾ ਦਿਖਾ। ਨਹੀਂ ਨਹੀਂ ਠੀਕ ਹੈ।
ਨਹੀਂ ਨਹੀਂ, ਦੱਸ ਦੇਖ ਲਓ।
ਆਹ ਦੇਖੋ ਜੀ, ਕਰੋ ਕੁਆਲਿਟੀ ਚੈੱਕ, ਇੱਕ ਨੰਬਰ।
ਹਾਂਜੀ, ਥਣ ਥੁਣ ਬਹੁਤ ਸੋਹਣਾ ਲੱਗਾ ਵੀਰ।
ਥਣ ਵੀਰੇ ਇੱਕ ਨੰਬਰ ਆ ਦੇਖੋ।
ਹਾਂ
ਬਾਕੀ ਇਹਨੇ ਥਣ ਨਾ ਚੰਗਾ ਹਜੇ ਕੱਢ ਵੀ ਲੈਣਾ ਤੇ ਹੁਣ ਵੀ ਬਹੁਤ ਚੰਗਾ ਥਣ, ਥਣ 'ਚ ਨਹੀਂ ਕੋਈ ਕਮੀ ਹੈਗੀ।
ਹਾਂ, ਕੱਢ ਵੀ ਲੜਾ ਹੈ ਤਾਂ। ਹਾਂ ਹਾਂ,
ਤੇ ਵੀਰੇ ਫਿਰ ਕੀ ਡਿਮਾਂਡ ਆ ਗਈ ਇਹਦੀ?
ਇਹਦਾ ਬਾਈ ਆਪਾਂ ਉੱਡਦੀਆਂ ਵਾਲੇ ਭਾਈ ਕਰਨੇ ਆ, ਜਾਣੀ ਕਿ ਵੀ।
ਵੱਜਿਆ ਜਦਾ
ਹਾਂ, ਇਹ ਆਪਣਾ ਮੁੱਲ ਦਾ ਆਪਾਂ ਪੈਂਹਠ ਕਰਦੇ ਆ, ਦੇਣੀ ਬਾਹਠ ਹਜ਼ਾਰ ਦੀ ਆ ਆਪਾਂ।
ਮਾਨਤਾ ਨਾ ਬਾਅਦ ਚੋਂ।
ਹਾਂ, ਮਾੜਾ ਮੋਟਾ ਬਾਣ ਤਾਂ ਨਹੀਂ ਹੋਊ ਬਸ ਇਹਦੇ ਚ।
ਓਕੇ ਵੀਰੇ, ਬੈੜ ਵੀ ਤੇਰੀ ਚੰਗੀ ਆ ਹਨਾ, ਐਰ ਸ਼ਹਿਰ ਚ ਆ ਗਈ, ਪਿਓਰ ਐਰ ਸ਼ਹਿਰ ਨਹੀਂ ਆਪਾਂ ਕਹਿ ਸਕਦੇ, ਕ੍ਰਾਸ ਆ ਥੋੜੀ।
ਹਾਂ, ਵੈੜ ਬਹੁਤ ਵਧੀਆ। ਹਾਂ, ਕਰਾਓ ਜੀ ਆ ਗਈ।
ਫੇਸ ਕਰੋ ਚੈੱਕ, ਇੱਕ ਨੰਬਰ ਤੇ ਰੇਟ ਜਮਾਂ ਜਾਇਜ਼ ਆ ਬਾਈ।
ਹਾਂ,
ਤੇ ਹੁਣ ਵੀਰੇ ਜਰਸੀ।
ਜਰਸੀ ਆ ਗਈ ਆ ਬਾਈ, ਦੂਜੇ ਸੂਏ ਇਹ ਹੁੰਦੀ ਆ, ਇਹਦੇ ਦਿਨ ਪਏ ਆ ਪੰਦਰਾਂ ਜੀ।
ਹੂੰ ਖੋਲੋ ਇਹਨੂੰ ਵੀ, ਤੋਰਾ ਕਰਾ ਕੇ ਚੈੱਕ।
ਹਾਂ,
ਦਿਨ ਪੰਦਰਾਂ ਪਏ ਆ। ਤੇ ਫਿਰ ਕਿੰਨਾ ਕੁ ਦੁੱਧ ਦਿੱਤਾ ਹੋਇਆ ਇਹਦਾ ਪਹਿਲੇ ਸੂਏ?
ਇਹਦਾ ਵੀ ਦਸ ਬਾਰਾਂ ਬਾਰਾਂ ਕਿਲੋ ਮੰਨ ਕੇ ਚਲੋ ਮਾਲਕਾਂ ਨੇ ਹੈ ਜੀ, ਐ ਚੌਦਾਂ ਪੰਦਰਾਂ ਦੇ ਦੂ ਬਸ।
ਐਤਕੀ ਐਤਕੀ ਕਿੰਨਾ ਦੁੱਧ? ਖੋਲੋ ਜੀ ਇਹਦਾ ਤੋਰਾ ਕਰਾ ਕੇ ਚੈੱਕ।
ਕਿਉਂ ਇਹਦਾ ਜਿਹੜੇ ਹਿਸਾਬ ਨਾਲ ਇਹਦਾ ਕਾਰਡ ਕਾਰਡ ਆ ਬੈਤਾ ਇਹਦਾ ਵਿਚਾਰੀ ਦਾ ਹਨਾ, ਤੈਨੂੰ ਪਤਾ ਵੀ ਜਰਸੀਆਂ ਦੇ ਵੈਸੇ ਏਡੇ ਏਡੇ ਹੀ ਹੁੰਦੇ ਆ ਹਨਾ।
ਉਹਨਾਂ ਕੁ ਹਾਂ ਉਸ ਹਿਸਾਬ ਨਾਲ। ਓਕੇ ਜੀ, ਇਹ ਦੁੱਧ ਪੀਣ ਦੇ ਕੰਮ ਵੈਸੇ ਬਹੁਤ ਚੰਗੇ ਆ।
ਹਾਂ, ਦੁੱਧ ਦੇ ਕੰਮ, ਹਾਂ ਦੁੱਧ ਵਾਲੀਆਂ ਬਹੁਤ, ਠੰਡੀ ਸੀਲ ਬਹੁਤ ਜ਼ਿਆਦੇ ਆ।
ਠੰਡੀ ਸੀਲ ਪੂਰੀ ਫੁੱਲ ਜੀ।
ਹਾਂ, ਭਲਾ ਜਵਾਕ ਬੈਠੀ ਜਾਣ, ਉਹ ਕੋਈ ਚੱਕਰ ਨਹੀਂਗਾ।
ਬਾਕੀ ਦਿਨ ਜਿੰਨੇ ਹੈਗੇ। ਓਕੇ ਜੀ।
ਹਾਂ, ਹੁਣ ਬਹੁਤ ਸੋਹਣਾ ਲੱਗਿਆ ਵਾ, ਕੋਈ ਕਾਹਲੀ ਨਹੀਂ ਪੈਂਦੀ ਬਹੁਤ।
ਹੂੰ ਓਕੇ ਜੀ, ਰੇਟ ਵੀ ਫਿਰ ਉਸ ਹਿਸਾਬ ਦਾ ਹੀ ਹੋਣਾ ਇਹਦਾ।
ਹਾਂ ਹਾਂ, ਰੇਟ ਵੀ ਬਸ ਉਹੀ ਹਿਸਾਬ ਆ, ਜਿਹੜਾ ਜੇ ਜਿਹਾ ਡੰਗਰ ਆ ਉਹੋ ਜਿਹਾ ਰੇਟ ਆ ਹੈਨਾ।
ਮੋੜ ਲਿਓ ਜੀ। ਹੂੰ ਓਕੇ ਜੀ। ਕਰੋ ਕੁਆਲਿਟੀ ਚੈੱਕ, ਪਿਓਰ ਜਰਸੀ ਚ ਆ ਗਈ, ਕੋਈ ਐ ਨਹੀਂ ਵਿਰਲਾ।
ਆਹ ਦੇਖ ਲੈ ਸੀਲ, ਆਹ ਦੇਖ ਠੰਡਾ ਥਣ ਦੇਖ ਕਿੰਨਾ ਘੈਂਟ ਲੱਗਿਆ ਵਾ।
ਹੂੰ
ਐ ਨਹੀਂ ਭਲਾ ਵਿਹੜੇ ਜੀ ਲੈ ਕੇ ਖੜ ਜਾ, ਕਿੱਥੇ ਮਰਜੀ ਜਾ, ਕੋਈ ਚੱਕਰ ਨਹੀਂਗਾ।
ਫੇਸ ਕਰੋ ਚੈੱਕ ਨੰਬਰ।
ਹਾਂ,
ਲੈ ਚਲੋ ਜੀ, ਵਿਹੜੇ 'ਚ ਖੜਾਈ ਰੱਖੋ, ਜਰਸੀ ਚੰਗੀ ਹੈ ਜੀ। ਬਾਕੀ ਦੀ ਗੱਲ ਥਣ ਲੇਵੇ ਦੀ ਪੂਰੀ ਸਾਫ਼ ਆ ਗਈ।
ਭਲਾ ਰੱਸਾ ਹੈ ਜੀ, ਥਣ ਲੈ ਉਹਦੀ ਪੂਰੀ ਸਾਫ ਆ।
ਤੇ ਬਾਈ ਦਾ ਕਹਿਣਾ ਵੀ ਪੰਦਰਾਂ ਦਿਨ ਵੀਰੇ,
ਹਾਂ, ਪੰਦਰਾਂ ਕੁ ਦਿਨ ਪਏ ਆ ਜਾਣੀ।
ਪੰਦਰਾਂ ਕੁ ਦਿਨ ਬਾਕੀ ਆ। ਦੇਖੋ। ਓਕੇ, ਇਹਦੀ ਕੀ ਡਿਮਾਂਡ ਆ ਗਈ?
ਇਹਦਾ ਦੇਣ ਲੈਣ ਮੁੱਲ ਯਾਰ ਵੀਰੇ ਇੱਕੋ ਹੀ ਗੱਲ ਦੱਸ ਦਿੰਨੇ ਆ ਨਾ ਵੀ ਜਿਹਦੇ ਚੋਂ ਸੌ ਹੀ ਹੋਣੀ ਆ ਕੱਲਾ ਸੌ ਰੁਪਈਆ।
ਹੂੰ ਓਕੇ ਜੀ।
ਆਪਾਂ ਇਹ ਸੈਂਤੀ ਹਜ਼ਾਰ ਦੀ ਦੇਵਾਂਗੇ, ਕੱਲੀ ਸੌ ਰੁਪਈਆ ਛੋਟ ਹੋਣੀ ਆ, ਕੋਈ ਛੱਤੀ ਵਾਲਾ ਹੋਣਾ ਕਹੇ ਵੀ ਹਾਂ ਵੀ ਸੱਚ।
ਤੇ ਦਿਨ ਵੀਰੇ ਸਹੀ ਆ ਜਾਂ ਪੰਦਰਾਂ ਦਿਨ?
ਹਾਂ, ਬਸ ਆਹ ਆਪਾਂ ਅਗਲੇ ਦਾ ਕੱਪੜਾ ਲਾ ਕੇ ਵੀ ਦਿਖਾ ਦਿੰਦੇ, ਅਗਲਾ ਕਹਿੰਦਾ ਮੈਂ ਢੱਕ ਕੇ ਦਿਖਾਤੀ ਹਨਾ ਵੀ ਇਹੋ ਜੀ ਹੈ ਬੜਾ, ਤੇ ਥਾਂ ਥੁਣ ਵਧੀਆ ਲੱਗਿਆ ਵਾ, ਇਹੋ ਜੀ ਗੱਲ ਨਹੀਂ ਆ, ਲਾ ਲਾਉਂਦੀ ਲਾਉਂਦੀ ਵਧੀਆ ਆਉਂਦੀ ਆ, ਚੱਡਾ ਬਹੁਤ ਵਧੀਆ ਬਣਾਊਗੀ।
ਹੂੰ ਆ ਹੂੰ ਥਣ ਥੁਣ ਪੂਰਾ। ਓਕੇ ਜੀ। ਥਣਾ ਥੁਣਾ ਦੀ ਜਮੇ ਓਕੇ।
ਜਾਂ ਥਣਾ ਦੀ ਤੇ ਪਿੱਛੇ ਦੀ ਆਪਣੀ ਗਾਰੰਟੀ ਹੋਊ ਬਾਈ ਹਰੇਕ ਡੰਗਰ ਦੀ।
ਇੱਕ ਤੁਹਾਨੂੰ ਪਿਓਰ ਜਰਸੀ ਦਿਖਾਤੀ ਹੈ ਜੀ ਤੇ ਇੱਕ ਤੁਹਾਨੂੰ ਦਿਖਾਤੀ ਹੈ ਸ਼ਹਿਰ ਨਾਲ ਥੋੜਾ ਕ੍ਰਾਸ ਚੰਗੀ ਵੱਛੀ।
ਹਾਂਜੀ,
ਤੇ ਬਾਕੀ ਦਾ ਨੰਬਰ ਬਾਈਆਂ ਦਾ ਔਨ ਸਕਰੀਨ। ਵੀਰੇ ਨੰਬਰ ਫੇਰ ਬੋਲ ਦਿਓ।
ਨੰਬਰ ਸੱਤਰ ਅੱਠ ਬਹੱਤਰ ਤਰਵੰਜਾ ਸੱਤ ਸੌ ਇਕੱਤੀ ਜੀ।
ਪਿੰਡ ਗਿੱਲ ਕੋਠੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਤਪਾ, ਆ ਜ਼ਿਲ੍ਹਾ ਸੌਰੀ ਬਰਨਾਲਾ।
ਹਾਂਜੀ, ਹਾਂ, ਜਿਹੜਾ ਬਰਨਾਲਾ ਤਹਿਸੀਲ ਤਪਾ।
ਓਕੇ ਜੀ।
ਹਾਂਜੀ
ਤੇ ਦੋ ਵੈੜਾਂ ਹੀ ਦੋਨੇ ਤੁਹਾਨੂੰ ਦਿਖਾਤੀਆਂ, ਹਿਸਾਬ ਨਾਲ ਦੁੱਧ ਪੀਣ ਵਾਲੇ ਸੌਦੇ ਹਨਾ।
ਹਾਂਜੀ, ਦੁੱਧ ਪੀਣ ਵਾਲੇ ਆ।
ਓਕੇ ਜੀ।
ਹਾਂਜੀ, ਨੰਬਰ ਸੱਤਰ ਅੱਠ ਬਹੱਤਰ ਤਰਵੰਜਾ ਸੱਤ ਸੌ ਇਕੱਤੀ।
ਤੇ ਨੰਬਰ ਬੋਲੀ ਬਾਈ ਆਪਣਾ। ਬਾਕੀ ਦੋ ਵੈੜਾਂ ਹੀ ਦੋ ਤੁਹਾਨੂੰ ਦਿਖਾਤੀਆਂ। ਧੰਨਵਾਦ।
ਹਾਂਜੀ।